ਖਾਲਸਾ ਜੀ, ਦਰਸ਼ਨ ਕਰੋ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰ ਅਤੇ ਵਸਤਰ, ਜੋ ਮਾਡਲ ਟਾਊਨ ਫੇਸ 1, ਬਠਿੰਡਾ, ਪੰਜਾਬ, ਇੰਡੀਆ ਵਿਖੇ ਸੁਸ਼ੋਭਿਤ ਹਨ ਜੀ। ਇਹ ਵਸਤਰ ਸ਼ਸਤਰ ਸਾਡੇ ਬਜ਼ੁਰਗ ਭਾਈ ਬਹਿਲੋ ਸਭ ਤੋਂ ਪਹਿਲੋਂ ਜੀ ਦੇ ਪੰਜਵੀਂ ਪੀੜ੍ਹੀ ਭਾਈ ਦੇਸ ਰਾਜ, ਭਾਈ ਬਹਿਲੋ ਸਭ ਤੋਂ ਪਹਿਲੋਂ ਜੀ ਦੇ ਬੇਟੇ ਭਾਈ ਨਾਨੂ ਜੀ, ਨਾਨੂ ਜੀ ਦੇ ਬੇਟੇ ਭਾਈ ਭਗਤਾ ਜੀ ਭੂਤਾਂ ਵਾਲੇ ਖੂਹ ਵਾਲੇ। ਇਹਨਾਂ ਦੇ ਗਾਹਾਂ ਪੰਜ ਬੇਟੇ ਹੋਏ ਨੇ ਜੀ, ਭਾਈ ਭਾਰਾ ਜੀ, ਤਾਰਾ ਜੀ, ਗੁਰਦਾਸ ਜੀ, ਮੋਹਰਾ ਜੀ ਤੇ ਬਖਤਾ ਜੀ। ਭਾਈ ਗੁਰਦਾਸ ਜੀ ਦੇ ਬੇਟੇ ਭਾਈ ਕਰਮ ਪ੍ਰਕਾਸ਼ ਜੀ, ਉਹਨਾਂ ਦੇ ਬੇਟੇ ਭਾਈ ਦੇਸ ਰਾਜ ਜੀ ਤੇ ਭਾਈ ਸੈਣਾ ਜੀ। ਭਾਈ ਦੇਸ ਰਾਜ ਜੀ ਨੂੰ ਇਹ ਬਖਸ਼ਿਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ ਭੰਗਾਣੀ ਦਾ ਯੁੱਧ ਜਿੱਤ ਕੇ ਅਨੰਦਪੁਰ ਸਾਹਿਬ ਆ ਕੇ ਆਪਣੇ ਸਾਰੇ ਮਸੰਦਾਂ ਦਾ ਇੱਕ ਇਕੱਠ ਕਰਿਆ। ਉਸ ਇਕੱਠ ਦੇ ਵਿੱਚ 85% ਮਸੰਦ ਕਰਪਟ ਹੋ ਚੁੱਕੇ ਸੀ। ਉਸ ਇਕੱਠ ਦੇ ਵਿੱਚ ਜੋ ਯੋਗ ਸਿੱਖ ਸੀ, ਉਹਨਾਂ ਨੂੰ ਬਖਸ਼ਿਸ਼ਾਂ ਦਿੱਤੀਆਂ ਗਈਆਂ ਅਤੇ ਜੋ ਕਰਪਟ ਸੀ, ਉਹਨਾਂ ਨੂੰ ਯੋਗ ਸਜ਼ਾਵਾਂ ਦਿੱਤੀਆਂ ਗਈਆਂ। ਸਾਡੇ ਬਜ਼ੁਰਗ ਭਾਈ ਦੇਸ ਰਾਜ ਜੀ ਨੂੰ ਇਹ ਬਖਸ਼ਿਸ਼ ਮਿਤੀ ਵਿਸਾਖ 27, ਸੰਮਤ 1756 ਨੂੰ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਨੇ ਖੁਸ਼ ਹੋ ਕੇ ਆਪਣੇ ਕਰ ਕਮਲਾਂ ਨਾਲ ਦਿੱਤੀ, ਜਿਸ ਦੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਹੱਥ ਲਿਖਤ, ਆਪਣੀ ਹੱਥ ਲਿਖਤ, ਜਿਸ ਦੇ ਵਿੱਚ ਤੀਰ ਦੀ ਮੁਖੀ ਨਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਾਈਨ ਕਰੇ ਅਤੇ ਲਿਖਿਆ, "ਭਾਈ ਦੇਸ ਰਾਜ ਨੂੰ ਕਾਰ ਦੇਣੀ, ਤੁਹਾਡਾ ਭਲਾ ਹੋਵੇਗਾ।" ਪੰਜਾਬੀ ਗੁਰਮੁਖੀ ਦੇ ਵਿੱਚ ਸੰਗਤ ਜੀ ਇਹ ਲਿਖਿਆ ਹੋਇਆ ਹੈ, ਜਿਹਨੂੰ ਤੁਸੀਂ ਪੜ੍ਹ ਸਕਦੇ ਹੋ, ਅਤੇ ਨਾਲ ਹੀ ਲਿਖਾਰੀ ਤੋਂ ਲਿਖਵਾਇਆ ਗਿਆ ਹੈ, ਏਕਮਕਾਰ ਸਤਿਗੁਰੂ ਜੀ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਭਾਈ ਦੇਸ ਰਾਜ ਸਰਬੱਤ ਸੰਗਤ ਗੁਰਦਾਸ ਭਗਤੇ ਫਫੜੇ ਕਾ ਸਹਿਲੰਗ ਗੁਰੂ ਰੱਖੇਗਾ, ਸਤਿਗੁਰੂ ਗੁਰੂ ਜਪਣਾ ਜਨਮ ਸੌਰੇਗਾ। ਭਾਈ ਦੇਸ ਰਾਜ ਹਜ਼ੂਰ ਆਇਓ, ਖੁਸ਼ੀ ਹੋਈ, ਕਾਰ ਸੰਗਤ ਭਾਈ ਦੇਸ ਰਾਜ ਨੂੰ ਦੇਣੀ ਮੇਰੀ ਖੁਸ਼ੀ ਹੈ, ਨਿਹਾਲ ਹੋਏ। ਮਿਤੀ ਵਿਸਾਖ 27, ਸੰਮਤ 1756, 17/5। ਇਹ ਹੁਕਮਨਾਮਾ ਲਿਖਾਰੀ ਤੋਂ ਅਤੇ ਗੁਰੂ ਸਾਹਿਬ ਨੇ ਆਪ ਆਪਣੇ ਕਰ ਕਮਲਾਂ ਦੇ ਨਾਲ ਲਿਖ ਕੇ ਸਾਡੇ ਪਰਿਵਾਰ ਭਾਈ ਦੇਸ ਰਾਜ ਜੀ ਸਾਡੇ ਬਜ਼ੁਰਗਾਂ ਨੂੰ ਦਿੱਤਾ। ਅੱਜ ਇਹ ਪਰਿਵਾਰ, ਇਹ ਬਖਸ਼ਿਸ਼ਾਂ ਪੀੜ੍ਹੀ ਦਰ ਪੀੜ੍ਹੀ ਭਾਈ ਬਹਿਲੋ ਸਭ ਤੋਂ ਪਹਿਲੋਂ ਜੀ ਦੇ ਪਰਿਵਾਰ ਪਾਸ ਮਾਡਲ ਟਾਊਨ ਬਠਿੰਡਾ ਵਿਖੇ HIG 1383 ਵਿਖੇ ਸੁਸ਼ੋਭਿਤ ਹਨ। ਮੈਂ ਭਾਈ ਉਪਿੰਦਰ ਸਿੰਘ, ਜੋ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ ਦੀ 15ਵੀਂ ਪੀੜ੍ਹੀ, ਇੱਕ ਗਰੀਬ ਗੁਰਸਿੱਖ ਹੋਣ ਦੇ ਨਾਤੇ ਸੇਵਾ ਨਿਭਾ ਰਿਹਾ ਗਾ। ਇਹ ਦੋ ਚੋਲੇ ਨੇ ਗੁਰੂ ਸਾਹਿਬ ਦੇ, ਇਹ ਪਜਾਮਾ ਹੈ ਖਾਲਸਾ ਜੀ। ਪਜਾਮੇ ਦਾ ਜਿਹੜਾ ਨਿੱਫ ਹੈ ਉਹ ਸੂਤੀ ਤੇ ਰੇਸ਼ਮੀ ਹੈ। ਪਜਾਮਾ ਕੱਕੜ ਜਾਨਵਰ ਮਿਰਗ ਟਾਈਪ ਹੁੰਦਾ ਹੈ, ਜਿਹੜਾ ਇੰਗਲਿਸ਼ ਦੇ ਵਿੱਚ ਇਹਨੂੰ ਭੌਂਕਣ ਵਾਲਾ ਮਿਰਗ ਕਹਿੰਦੇ ਨੇ, ਉਸ ਦੀ ਖੱਲ ਦਾ ਬਣਿਆ ਹੋਇਆ ਹੈ। ਕਿਉਂਕਿ ਉਸ ਵੇਲੇ ਹਾਲਾਤ ਐਸੇ ਸੀ, ਜੰਗਲ ਸੀ, ਝਾੜੀਆਂ ਸੀ, ਜਦੋਂ ਵੀ ਗੁਰੂ ਸਾਹਿਬ ਘੋੜਸਵਾਰੀ ਕਰਦੇ ਸੀ ਜਾਂ ਤੁਰ ਕੇ ਜਾਂਦੇ ਸੀ ਤਾਂ ਇਹ ਇਸ ਤਰ੍ਹਾਂ ਦੇ ਵਿਸ਼ੇਸ਼ ਪਜਾਮੇ ਪਹਿਨ ਕੇ ਜਾਂਦੇ ਸੀ। ਇਸ ਨੂੰ ਸਾਰਾ ਖੋਲਾਂਗੇ ਤਾਂ ਬਕਾਇਦਾ ਇਹਦੇ ਤੇ ਉਵੇਂ ਕੰਡਿਆਂ ਦੇ ਨਿਸ਼ਾਨ ਤੱਕ ਨੇ। ਇਹ ਦੋਨੋਂ ਚੋਲੇ ਗੁਰੂ ਸਾਹਿਬ ਦੇ ਪਹਿਨੇ ਹੋਏ ਨੇ। ਇਹਨਾਂ ਦੀ ਸਿਲਾਈ ਹੱਥ ਨਾਲ ਕਰੀ ਹੋਈ ਹੈ। ਉਸ ਸਮੇਂ ਬਟਨ ਨਹੀਂ ਹੁੰਦੇ ਸਨ ਖਾਲਸਾ ਜੀ। ਸੰਗਤ ਜੀ, ਇਹ ਉਵੇਂ ਤਣੀਆਂ ਦੇ ਨਾਲ ਬੰਨ੍ਹਿਆ ਜਾਂਦਾ ਸੀ। ਚੋਲੇ ਦੀ ਲੰਬਾਈ 56 ਇੰਚ ਹੈ ਜੀ। ਗੁਰੂ ਸਾਹਿਬ ਦੀ ਬਾਂਹ ਦੀ ਲੰਬਾਈ 50 ਇੰਚ ਹੈ, 4 ਫੁੱਟ 2 ਇੰਚ ਦੀ ਬਾਂਹ ਹੈ। ਇਤਿਹਾਸ ਦੱਸਦਾ ਹੈ ਕਿ ਜਦੋਂ ਗੁਰੂ ਸਾਹਿਬ ਨੇ ਮਸੰਦਾਂ ਦਾ ਇਕੱਠ ਕਰਿਆ ਤਾਂ ਸਾਡੇ ਬਜ਼ੁਰਗ ਭਾਈ ਗੁਰਦਾਸ ਜੀ ਤੇ ਭਾਈ ਤਾਰਾ ਜੀ, ਉਸ ਸਮੇਂ ਗੁਰੂ ਸਾਹਿਬ ਦਾ ਜਾਲੋ ਜਲਾਲ ਇਤਨਾ ਸੀ ਕਿ ਮਸੰਦ ਡਰਦੇ ਭੱਜ ਰਹੇ ਸਨ। ਸਾਡੇ ਬਜ਼ੁਰਗ ਵੀ ਸਾਈਡ ਤੋਂ ਹੋ ਕੇ ਲੰਘਣ ਲੱਗੇ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਕਿਆਂ ਨੂੰ ਸੱਦ ਕੇ ਲਿਆਓ, ਇਹ ਤਾਂ ਸੱਚੇ ਸੁੱਚੇ ਸਿੱਖ ਹਨ, ਕਿਉਂ ਜਾ ਰਹੇ ਹਨ? ਤਾਂ ਉਸ ਵੇਲੇ ਸਿੰਘਾਂ ਨੂੰ ਭੇਜ ਕੇ ਬੁਲਾਇਆ ਗਿਆ। ਬੁਲਾ ਕੇ ਇਤਿਹਾਸ ਦੱਸਦਾ, ਪੁੱਛਿਆ ਗਿਆ ਕਿ ਮਨ ਵਿੱਚ ਕੀ ਗੱਲ ਹੈ, ਕਿਉਂ ਡਰਦੇ ਸੀ? ਬਜ਼ੁਰਗਾਂ ਨੇ ਦੱਸਿਆ ਕਿ ਗੁਰੂ ਸਾਹਿਬ, ਤੁਹਾਡਾ ਇੰਨਾ ਕੁ ਜ਼ਿਆਦਾ ਡਰ ਫੈਲਿਆ ਹੋਇਆ ਸਿੱਖਾਂ 'ਚ ਕਿ ਤੁਸੀਂ ਸ਼ਾਇਦ ਆਪਣਿਆਂ ਨੂੰ ਵੀ ਨਾ ਬਖਸ਼ੋ। ਉਹ ਕਹਿੰਦੇ, ਨਹੀਂ, ਸੱਚੀ ਗੱਲ ਜੋ ਮਨ ਵਿੱਚ ਹੈ ਤਾਂ ਦੱਸੋ। ਤਾਂ ਬਜ਼ੁਰਗਾਂ ਨੇ ਦੱਸਿਆ ਕਿ ਅਸੀਂ ਸੋਚਿਆ ਸੀ ਜੇ ਗੁਰੂ ਸਾਹਿਬ ਧੱਕਾ ਕਰਨਗੇ ਤਾਂ ਸਾਡਾ ਪੋਤਰਾ ਜੋ ਬੜਾ ਦਲੇਰ ਤੇ ਬਹਾਦਰ ਹੈ ਭਾਈ ਦੇਸਰਾਜ, ਉਹ ਆਪੇ ਸਿੰਝ ਲਵੇਗਾ। ਤਾਂ ਗੁਰੂ ਸਾਹਿਬ ਕਹਿੰਦੇ ਉਸ ਨੂੰ ਬੁਲਾਓ। ਜਿਵੇਂ ਹੁਕਮਨਾਮੇ ਦੇ ਵਿੱਚ ਲਿਖਿਆ ਹੈ ਤੇ ਭਾਈ ਦੇਸਰਾਜ ਨੂੰ ਬੁਲਾਇਆ ਗਿਆ। ਭਾਈ ਦੇਸਰਾਜ ਜੀ ਨਿਮਰਤਾਪੂਰਵਕ ਆਪਣੇ ਸਾਥੀਆਂ ਨੂੰ ਲੈ ਕੇ ਗੁਰੂ ਸਾਹਿਬ ਕੋਲੇ ਅਨੰਦਪੁਰ ਸਾਹਿਬ ਪਹੁੰਚੇ, ਮੱਥਾ ਟੇਕਿਆ, ਅਰਦਾਸ ਕਰੀ, ਪੁੱਛਿਆ, ਗੁਰੂ ਸਾਹਿਬ ਕੀ ਹੁਕਮ ਹੈ?
ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਬਜ਼ੁਰਗ ਦੱਸਦੇ ਨੇ ਕਿ ਤੇਰੇ ਕੋਲ ਬਹੁਤ ਤਾਕਤ ਹੈ। ਬਜ਼ੁਰਗਾਂ ਨੇ ਨਿਮਰਤਾ ਪੂਰਵਕ ਕਿਹਾ, ਗੁਰੂ ਸਾਹਿਬ, ਤਾਕਤ ਤਾਂ ਹੈ ਪਰ ਤਾਕਤ ਸਾਡੀ ਨਹੀਂ। ਉਹਨਾਂ ਨੇ ਪੁੱਛਿਆ, ਤਾਕਤ ਕਿਸ ਦੀ ਹੈ? ਕਹਿੰਦੇ, ਤੁਸੀਂ ਹੀ ਦਿੱਤੀ ਹੋਈ ਹੈ, ਆਪ ਨੇ ਹੀ ਸਾਡੇ ਸਿਰ ਤੇ ਹੱਥ ਰੱਖਿਆ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੇਰੀ ਭਾਈ ਪਰਖ ਹੋਊਗੀ। ਦੂਸਰੇ ਦਿਨ ਦੀਵਾਨ ਸਜਿਆ, ਗੁਰੂ ਸਾਹਿਬ ਨੇ ਕਮਰ ਕਸਾ ਲਾਇਆ ਤੇ ਬੁਲਾਇਆ ਗਿਆ। ਜੰਗਲ ਦੇ ਵਿੱਚ ਇੱਕ ਸ਼ੇਰ ਸੀ, ਬਹੁਤ ਭਿਆਨਕ ਸੀ। ਕਹਿੰਦੇ, ਤੇਰਾ ਇਸ ਨਾਲ ਟਾਕਰਾ ਕਰਨਾ ਹੈ। ਤਾਂ ਸਾਡੇ ਬਜ਼ੁਰਗਾਂ ਨੇ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਉਸ ਸ਼ੇਰ ਨੂੰ ਮਾਰ ਦਿੱਤਾ। ਇਹ ਚੋਲੇ ਉਸ ਸਮੇਂ ਪਹਿਨੇ ਹੋਏ ਸੀ, ਉਹਨਾਂ ਦੇ ਖੂਨ ਦੇ ਧੱਬੇ ਤੱਕ ਲੱਗੇ ਹੋਏ ਨੇ। ਖੁਸ਼ ਹੋ ਕੇ ਗੁਰੂ ਸਾਹਿਬ ਨੇ ਇਹ ਸਾਰੇ ਸ਼ਸਤਰ ਵਸਤਰ ਸਮੇਤ ਇਹ ਕਟਾਰ ਹੈ ਜਿਹੜੀ ਕਮਰ ਕਸੇ ਦੇ ਵਿੱਚ ਸੀ, ਉਵੇਂ ਸੋਨੇ ਦੀ ਮੀਨਾਕਾਰੀ ਕਰੀ ਹੋਈ ਮੁੱਠੇ ਦੇ। ਜੁੱਤੇ ਨੇ ਗੁਰੂ ਸਾਹਿਬ ਦੇ ਜੋੜਾ ਸਾਹਿਬ। ਇਸੇ ਤਰ੍ਹਾਂ ਆਪਣੀ ਇੱਕ ਸ੍ਰੀ ਸਾਹਿਬ ਭੇਟ ਕਰੀ, ਬਖਸ਼ਿਸ਼ ਕਰੀ, ਸੌਰੀ। ਇਹ ਅੱਜ ਸਾਡੇ ਕੋਲ ਸਿਰਫ ਮੁੱਠਾ ਹੈ। ਮੁੱਠੇ ਦੇ ਵਿੱਚ ਜਿਸ ਵੀ ਸਿੰਘ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਭੇਂਟ ਕਰੀ ਸੀ, ਉਸ ਦਾ ਨਾਂ ਅੰਦਰ ਮੁੱਠੇ ਦੇ ਵਿੱਚ ਹਾਜ਼ਰ ਹੈ, ਅਕਾਲ ਸਹਾਇ ਭਾਈ ਸੁਰੈਣ ਸਿੰਘ ਜੀ ਆ। ਇੱਕ ਪੈਸਾ ਹੈ, ਜਿਹਦੇ ਇੱਕ ਪਾਸੇ ਸਿੱਕੇ ਤੇ ਲਿਖਿਆ ਹੋਇਆ ਹੈਗਾ ਇੱਗ, ਈੜੀ ਨੂੰ ਸਿਹਾਰੀ ਗੱਗਾ ਇੱਗ, 1 ਪੈਸਾ, 1 ਆਨਾ, 1 ਰੁਪਿਆ। ਬਜ਼ੁਰਗ ਦੱਸਦੇ ਨੇ ਕਿ ਚੋਲੇ ਦੇ ਗੀਝੇ ਚੋਂ ਨਿਕਲਿਆ ਸੀ। ਇੱਕ ਲੱਕੜ ਦੀ ਮੋਹਰ ਹੈ, ਜਿਹਦੇ ਤੇ ਅੱਜ ਦੀ ਡੇਟ 'ਚ ਕੋਈ ਸ਼ਬਦ ਨਹੀਂ। ਸੰਗਤ ਜੀ, ਇਹ ਰੇਸ਼ਮੀ ਰੁਮਾਲ ਹੈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਇਹ ਕਲਮ ਹੈ ਜੀ, ਅੱਗੇ ਕਾਨੀ ਲਾ ਕੇ ਲਿਖਿਆ ਜਾਂਦਾ ਸੀ। ਇਹ ਬਾਜ ਦੀ ਡੋਰ ਹੈ, ਖੁੱਲ੍ਹ ਕੇ ਮੁੱਠੇ ਵਾਲਾ ਪਾਸਾ ਗੁਰੂ ਸਾਹਿਬ ਦੇ ਹੱਥ 'ਚ ਹੁੰਦਾ ਸੀ, ਉਹ ਫੁੱਲ ਵਾਲਾ ਪਾਸਾ ਬਾਜ ਦੇ ਪੈਰ 'ਚ ਪੈਂਦਾ ਸੀ। ਇਹ ਬਖਸ਼ਿਸ਼ ਸਾਨੂੰ ਸਾਡੇ ਬਜ਼ੁਰਗਾਂ ਤੋਂ ਪੀੜ੍ਹੀ ਦਰ ਪੀੜ੍ਹੀ ਪ੍ਰਾਪਤ ਹੋਈ ਹੈ। ਅੱਜ ਮੈਂ ਬੇਹੱਦ ਉਸ ਗੁਰੂ ਦਾ, ਉਸ ਪਰਮਪਿਤਾ ਪਰਮਾਤਮਾ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਦੇ ਚਰਨਾਂ 'ਚ ਅਸੀਂ ਬੈਠ ਕੇ ਹਰ ਵੇਲੇ ਇਹ ਅਰਦਾਸ ਕਰਦੇ ਹਾਂ ਕਿ ਮਾਲਕਾ ਲਾਜ ਰੱਖੀਂ। ਸੋਝੀ ਨਹੀਂ ਸੀ, ਬੜੀਆਂ ਗਲਤੀਆਂ ਹੋਈਆਂ ਨੇ, ਪਰ ਹੁਣ ਹਰ ਵੇਲੇ ਸੰਗਤ ਦੀ ਚਰਨਾਂ ਦੀ ਧੂੜ ਬਣ ਕੇ ਸਿਰਫ ਇਸੇ ਗੱਲ ਨੂੰ ਉਤਾਵਲੇ ਹੁੰਦੇ ਹਾਂ ਕਿ ਕਦੋਂ ਕੋਈ ਵਿਅਕਤੀ ਗੁਰੂ ਸਾਹਿਬ ਦੀ ਬਖਸ਼ਿਸ਼ ਨੂੰ ਦਰਸ਼ਨ ਕਰਨ ਦੇ ਲਈ ਆਵੇ। ਸੋ ਮੈਂ ਫੇਰ ਦੁਬਾਰਾ ਤੁਹਾਨੂੰ ਬੇਨਤੀ ਕਰਦਾ ਕਿ ਫੇਰ ਵੀ ਤੁਹਾਡੇ ਮਨ 'ਚ ਕੋਈ ਵੀ ਕਿਸੇ ਤਰ੍ਹਾਂ ਦਾ ਸਵਾਲ ਹੁੰਦਾ ਹੈ, ਕੋਈ ਸੁਝਾਅ ਹੁੰਦਾ ਹੈ, ਅਸੀਂ ਉਹ ਆਪਣੀ ਸੋਝੀ ਮੁਤਾਬਕ ਤੁਹਾਡੇ ਨਾਲ ਵਿਚਾਰ ਕਰਨ ਨੂੰ ਵੀ ਰੈਡੀ ਹਾਂ। ਸਾਡੇ ਦਰ ਹਮੇਸ਼ਾ ਸੰਗਤ ਦੇ ਲਈ ਖੁੱਲ੍ਹੇ ਨੇ। ਮੇਰਾ ਗਰੀਬ ਜਿਹਾ ਵਿਅਕਤੀ ਦਾ ਜੋ ਆਸ਼ੀਆਨਾ ਹੈਗਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਣਿਆ, HIG 1383 model town Bathinda ਵਿਖੇ ਹੈ, ਫੇਸ 1 ਬਠਿੰਡਾ, ਪੰਜਾਬ, ਇੰਡੀਆ ਦੇ ਵਿੱਚ ਹੈ। ਤੁਸੀਂ ਜਦੋਂ ਵੀ ਆ ਕੇ ਚਾਹੁੰਦੇ ਹੋ ਤਾਂ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।